ਜੀ ਆਹ ਦੇਖੋ ਕਾਰਨਰ ਹੈ ਤੇ ਐਦਾਂ ਦਾ ਕਾਰਨਰ ਬਣੂਗਾ ਤੁਹਾਡਾ, ਇਸ ਤਰ੍ਹਾਂ ਬਾਹਰਲੀ ਸਾਈਡ ਨਜ਼ਰ ਆਊਗੀ। ਪੂਰੀ ਦੀ ਪੂਰੀ ਪੱਟੀ ਲਗਾ ਕੇ ਆਪਾਂ ਨੇ ਦੇਖੋ ਰੈਡੀ ਕੀਤਾ, ਬਹੁਤ ਹੀ ਸੋਹਣਾ ਤੇ ਪਿਆਰਾ ਦੁਪੱਟਾ ਲੱਗ ਰਿਹਾ। ਦੇਖੋ ਆਹ ਆਪਾਂ ਨੇ ਫੈਂਸੀ ਦੁਪੱਟੇ ਨੂੰ ਰੈਡੀ ਕੀਤਾ ਟਿਸ਼ੂ ਲਗਾ ਕੇ। ਜੇ ਤੁਸੀਂ ਘਰ ਵਿੱਚ ਬੈਠ ਕੇ ਇਦਾਂ ਦੇ ਦੁਪੱਟੇ ਰੈਡੀ ਕਰ ਸਕਦੇ ਹੋ, ਜਿਵੇਂ ਆਪਣੇ ਆਹ ਪੇਂਟਿੰਗ ਵਗੈਰਾ ਫਿਲਹਾਲ ਪਹਿਲਾਂ ਹੀ ਕਰਵਾਈ ਹੋਈ ਸੀਗੀ, ਪਰ ਇਹਨਾਂ ਨੂੰ ਫੋਰ ਸਾਈਡਡ ਤੋਂ ਇਸ ਤਰ੍ਹਾਂ ਟਿਸ਼ੂ ਦੇ ਨਾਲ ਪੱਟੀ ਵਗੈਰਾ ਕੁਝ ਨਹੀਂ ਸੀ ਲਗਾਈ। ਇਹ ਆਪਾਂ ਨੇ ਆਮ ਘਰੇ ਬੈਠ ਕੇ ਦੇਖੋ ਪਾਈਪਨ ਵੀ ਲਗਾਈ ਆ ਤੇ ਸਾਈਡਾਂ ਤੇ ਪੱਟੀ ਵੀ ਦਿਖਾਈ ਆ। ਐਦਾਂ ਆਪਾਂ ਤੁਸੀਂ ਦੁਪੱਟੇ ਨੂੰ ਰੈਡੀ ਕਰਨਾ ਤਾਂ ਤੁਸੀਂ ਕਿਸ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਦੇਖੋ ਫੋਰ ਸਾਈਡਡ ਪੱਟੀ ਲਗਾਈ ਹੋਈ ਆ, ਕਿੰਨੀ ਸੋਹਣੀ ਫਿਨਿਸ਼ਿੰਗ ਆਈ ਆ, ਨਾਲੇ ਅੰਦਰਲੀ ਸਾਈਡ ਨਾਲੇ ਬਾਹਰਲੀ ਸਾਈਡ। ਦੇਖੋ ਇਦਾਂ ਦੇ ਤੁਸੀਂ ਦੁਪੱਟੇ ਰੈਡੀ ਕਰਨ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੇਖੋ ਇਹ ਆਪਾਂ ਨੇ ਟਿਸ਼ੂ ਦੇ ਨਾਲ ਰੈਡੀ ਕਰਿਆ ਹੋਇਆ। ਹੁਣ ਆਪਾਂ ਤੁਹਾਨੂੰ ਪਲੇਨ ਦੁਪੱਟਾ ਦਿਖਾਵਾਂਗੇ, ਡਾਈ ਕਰਿਆ ਹੋਇਆ ਦੁਪੱਟਾ। ਦੇਖੋ ਵੀ ਬਲੂ ਤੇ ਵਾਈਟ ਦੇ ਵਿੱਚ ਟਾਈ ਐਂਡ ਡਾਈ ਦੁਪੱਟਾ ਗਾ। ਦੇਖੋ ਇਹ ਵਾਲਾ, ਇਹਨੂੰ ਆਪਾਂ ਬੇਸ ਇਹਦਾ ਸੈਂਟਰ ਦੇ ਵਿੱਚੋਂ ਬਲੂ ਕਲਰ ਦਾ, ਜਿਹੜੇ ਇਹਦੇ ਪੱਲੇ ਨੇਗੇ ਉਹ ਹੈਗੇ ਨੇ ਵਾਈਟ ਟਾਈ ਐਂਡ ਡਾਈ ਦੇ ਵਿੱਚ ਕਰੇ ਹੋਏ ਨੇ। ਜਿਹੜਾ ਸੂਟ ਹੈ ਇਹਨਾਂ ਦਾ ਉਹ ਵਾਈਟ ਦੇ ਵਿੱਚ ਹੀ ਆ ਤੇ ਬਲੂ ਕਲਰ ਦਾ ਵਰਕ ਵਗੈਰਾ ਹੋਇਆ ਹੋਇਆ। ਦੇਖੋ ਹੁਣ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਵੀ ਮੰਨ ਲਓ ਜ਼ਿਆਦਾ ਆਪਣੇ ਕੋਲੇ ਬਲੂ ਕਲਰ ਆ ਤਾਂ ਆਪਾਂ ਇਹਨੂੰ ਵਾਈਟ ਦੇ ਨਾਲ ਹੀ ਹਾਈਲਾਈਟ ਕਰਾਂਗੇ। ਸਾਈਡ ਤੋਂ ਨਾਲੇ ਤਾਂ ਪਾਈਪਨ ਦੇਵਾਂਗੇ, ਨਾਲੇ ਨੀਚੇ ਤੋਂ ਪੱਟੀ ਲਗਾਵਾਂਗੇ। ਉਹ ਤੁਸੀਂ ਕਿਸ ਤਰ੍ਹਾਂ ਪੱਟੀ ਕਟਿੰਗ ਕਰਨੀ ਆ ਤੇ ਕਿੰਨੀ ਚੌੜਾਈ ਦੇ ਵਿੱਚ ਪੱਟੀ ਨੂੰ ਕੱਟਣਾ ਤੇ ਕਿਸ ਤਰ੍ਹਾਂ ਉਹਦੇ ਪਾਈਪਨ ਲਗਾਉਣੀ ਆ, ਤੁਹਾਡੀ ਬਾਹਰਲੀ ਸਾਈਡ ਫਿਨਿਸ਼ਿੰਗ ਆਵੇ ਜਿਹਦੇ ਨਾਲ ਅੰਦਰਲੀ ਸਾਈਡ ਤਾਂ ਦੇਖੋ ਪੱਟੀ ਨਾਲ ਆਉਣੀ ਆਉਣੀ ਆ। ਤੇ ਤੁਸੀਂ ਉਹ ਵੀਡੀਓ ਨੂੰ ਐਂਡ ਤੱਕ ਦੇਖਣਾਗਾ। ਸਭ ਤੋਂ ਪਹਿਲਾਂ ਆਪਾਂ ਪੱਟੀ ਦੀ ਤੁਹਾਨੂੰ ਕਟਾਈ ਕਰਨੀ ਦੱਸਾਂਗੇ। ਦੇਖੋ ਜੇ ਤੁਸੀਂ ਨੇ ਜੋੜ ਵਗੈਰਾ ਜ਼ਿਆਦਾ ਨਹੀਂ ਪਾਉਣੇ ਤਾਂ ਤੁਸੀਂ ਲੈਂਥ ਮੀਟਰ 1.5 ਮੀਟਰ ਦੀ ਲੈ ਸਕਦੇ ਹੋ। ਦੇਖੋ ਕਈ ਵਾਰ ਆਪਣੇ ਕੋਲੇ ਕੱਪੜਾ ਘੱਟ ਹੁੰਦਾ ਤਾਂ ਘੱਟ ਵੀ ਚੱਲ ਜਾਂਦਾ, ਤਾਂ ਤੁਸੀਂ ਨੇ ਜੋੜ ਉਹਦੇ ਰੇਬ ਲਗਾਉਣੇ ਹੋਣਗੇ, ਕਿਉਂਕਿ ਜਿਹੜਾ ਰੇਬ ਜੋੜ ਹੁੰਦਾ ਉਹ ਬੈਠ ਜਾਂਦਾ, ਜ਼ਿਆਦਾ ਉੱਚਾ ਨਹੀਂ ਹੁੰਦਾ, ਉਹਦੇ ਤੇ ਫਿਨਿਸ਼ਿੰਗ ਸੋਹਣੀ ਆਉਂਦੀ ਆ। ਹੁਣ ਆਪਾਂ ਦੇਖੋ ਪੱਟੀ ਦੀ ਕਟਿੰਗ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਤੁਸੀਂ ਉਹ ਪੱਟੀ ਕਿੰਨੀ ਚੌੜਾਈ ਦੇ ਵਿੱਚ ਲੈਣੀ ਹੈਗੀ। ਹਾਂਜੀ ਤੁਸੀਂ ਇਸ ਤਰ੍ਹਾਂ ਸਿੰਪਲ ਤੋਂ ਸਿੰਪਲ ਦੁਪੱਟੇ ਨੂੰ ਵਧੀਆ ਬਣਾ ਸਕਦੇ ਹੋ, ਪੱਟੀ ਵਗੈਰਾ ਲਗਾ ਕੇ, ਟਿਸ਼ੂ ਵਗੈਰਾ ਲਗਾ ਕੇ, ਕੋਈ ਲੇਸ ਵਗੈਰਾ ਲਗਾ ਕੇ। ਤਾਂ ਆਪਾਂ ਪੱਟੀ ਨਾਲ ਤੁਹਾਨੂੰ ਦੱਸਾਂਗੇ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਆਊਗੀ ਤੇ ਆਪਾਂ ਹੁਣ ਕਟਿੰਗ ਕਰਨ ਲੱਗਦੇ ਹਾਂ ਉਹਦੀ ਪੱਟੀ ਦੀ। ਜੀ ਦੇਖੋ ਇਹ ਆਪਣੇ ਕੋਲੇ ਸੂਟ ਦੇ ਨਾਲੋਂ ਸਾਈਡ ਤੋਂ ਵੇਸਟ ਹੋਇਆ ਹੋਇਆ ਕੱਪੜਾ ਜਿਹੜਾ ਆਪਾਂ ਨੇ ਇੰਨਾ ਕੁ ਸਾਈਡ ਤੋਂ ਰੱਖਿਆ ਹੋਇਆ ਸੀ ਦੁਪੱਟਾ ਵਗੈਰਾ ਤੇ ਲਗਾਉਣ ਵਾਸਤੇ। ਤੁਸੀਂ ਕੋਈ ਹੋਰ ਸਟੱਫ ਦੇ ਵਿੱਚ ਵੀ ਲਗਾ ਸਕਦੇ ਹੋ, ਦੇਖੋ ਵੀ ਨਾਲ ਮੈਚ ਕਰਦਾ ਹੋਣਾ ਚਾਹੀਦਾਗਾ। ਇਹ ਤਾਂ ਆਪਣਾ ਵਾਈਟ ਸੀ ਤਾਂ ਆਪਾਂ ਨੇ ਵਾਈਟ ਕੱਪੜਾ ਲੈ ਲਿਆ। ਤੇ ਹੁਣ ਆਪਾਂ ਇਹਨੂੰ ਦੇਖੋ ਜਮਾ ਬਿਲਕੁਲ ਜਿਹੜੀ ਪੱਟੀ ਹੈ ਤੁਹਾਡੀ ਉਹ ਸਿੱਧੀ ਕਟਿੰਗ ਦੇ ਵਿੱਚ, ਇਹ ਤਾਂ ਕੱਪੜਾ ਕਰੇਬ ਵਿੱਚ ਆ। ਦੇਖੋ ਆਪਾਂ ਜੇ ਇਹਨੂੰ ਖਿੱਚ ਕੇ ਵੀ ਪਾੜਾਂਗੇ ਤਾਂ ਇੱਕਦਮ ਸਹੀ ਆਊਗਾ। ਇੱਕ ਵਾਰ ਆਪਾਂ ਇਹਨੂੰ ਸਾਈਡ ਤੋਂ ਥੋੜਾ ਜਿਹਾ ਕੱਪੜਾ ਲੈ ਕੇ ਇਸ ਤਰ੍ਹਾਂ ਬਿਲਕੁਲ ਸਿੱਧਾ ਉਤਾਰ ਦਾਂਗੇ, ਕਿਉਂਕਿ ਜੇ ਤੁਹਾਡੇ ਕਟਿੰਗ ਦੇ ਵਿੱਚ ਸਫਾਈ ਹੋਊਗੀ ਤਾਂ ਹੀ ਤੁਹਾਡੀ ਪੱਟੀ ਦੇ ਵਿੱਚ ਸਫਾਈ ਹੋਊਗੀ। ਇਹ ਤੁਸੀਂ ਲੈਂਥ ਦੇਖ ਸਕਦੇ ਹੋ ਵੀ ਕਿੰਨੀ ਲੈਂਥ ਆ, ਲਗਭਗ ਇਹ 1.5 ਮੀਟਰ ਦੇ ਵਿੱਚ ਲੈਂਥ ਦਿੱਤੀ ਹੋਈ ਆ। ਤਾਂ ਦੁਪੱਟਾ ਆਪਣਾ ਹੈਗਾ 2.5 ਮੀਟਰ, ਘੱਟੋ ਘੱਟ 7.5 7.75 ਮੀਟਰ ਆਪਣੀ ਹੈ ਜਿਹੜੀ ਪੱਟੀ ਚਾਹੀਦੀ ਆ, ਉਸੇ ਹਿਸਾਬ ਦੇ ਨਾਲ ਆਪਾਂ ਪੱਟੀ ਨੂੰ ਰੈਡੀ ਰੱਖਾਂਗੇ। ਹੁਣ ਦੇਖੋ ਜ਼ਿਆਦਾਤਰ ਤਾਂ ਰੈਡੀਮੇਡ ਸ਼ਰਟ ਪੱਟੀ ਆਉਂਦੀ ਹੈ, ਜਿਵੇਂ ਇੰਚ 1.25 ਇੰਚ ਦੇ ਵਿੱਚ ਆਉਂਦੀ ਹੈ, ਤੁਸੀਂ ਉਦਾਂ ਦੀ ਵੀ ਲੈ ਸਕਦੇ ਹੋਗੇ।
ਜੇ ਉਦਾਂ ਦੇ ਵਿੱਚ ਨਹੀਂ ਲਾਉਣੀ ਤਾਂ ਤੁਸੀਂ ਨੇ ਜਿਹੜੀ ਪੇਪਰ ਪੇਸਟਿੰਗ ਹੁੰਦੀ ਆ, ਉਹਦੀ ਕਟਿੰਗ ਕਰਕੇ ਵੀ ਦੇਖ ਸਕਦੇ ਹੋਗੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਨੂੰ ਪੱਟੀ ਨੂੰ ਕਟਿੰਗ ਦੇ ਵਿੱਚੋਂ ਕੱਟਾਂਗੇ। ਹਾਂਜੀ, ਦੇਖੋ ਜਿਹੜੀ ਆ ਆਪਣੇ ਕੋਲੇ ਪੱਟੀ ਹੈ, ਸ਼ਰਟ ਪੱਟੀ ਹੈ, ਬਿਲਕੁਲ ਸੌਫਟ ਦੇ ਵਿੱਚ ਆ। ਇਹ ਹਾਰਡ ਨਹੀਂ ਲੈਣੀ ਤੁਸੀਂ ਨੇ, ਕਿਉਂਕਿ ਫਿਰ ਦੁਪੱਟਾ ਜਿਹੜਾ ਤੁਹਾਡਾ ਫੋਰ ਸਾਈਡਡ ਤੋਂ ਹਾਰਡ ਜ਼ਿਆਦਾ ਹੋ ਜਾਊਗਾ, ਬੈਠਣਾ ਨਹੀਂ ਹੈਗਾ। ਬਿਲਕੁਲ ਨਾਰਮਲ ਪੱਟੀ ਹੈ, ਸ਼ਰਟ ਪੱਟੀ ਕਹਿ ਕੇ ਤੁਸੀਂ ਲੈ ਸਕਦੇ ਹੋਗੇ। ਹਾਂਜੀ, ਇਹ ਪੱਟੀ ਇੰਚ ਦੇ ਵਿੱਚ ਵੀ ਆਉਂਦੀ ਆ, 1.25 ਇੰਚ ਦੇ ਵਿੱਚ ਵੀ ਆਉਂਦੀ ਆ ਤੇ 1.5 ਇੰਚ ਦੇ ਵਿੱਚ ਵੀ ਆਉਂਦੀ ਆ। ਇਹ ਆਪਣੀ ਪੱਟੀ ਹੈਗੀ ਹੈ 1.25 ਇੰਚੀ। ਤਾਂ ਤੁਸੀਂ ਇਸ ਤਰੀਕੇ ਨਾਲ ਰੱਖ ਕੇ ਇਹਦੀ ਪੱਟੀ ਦੀ ਕਟਿੰਗ ਕਰ ਸਕਦੇ ਹੋ। ਦੇਖੋ, ਹਾਫ ਇੰਚ ਇੱਧਰ ਸਾਈਡ ਤੇ ਹੋਣਾ ਚਾਹੀਦਾ, ਹਾਫ ਤੋਂ ਥੋੜਾ ਜ਼ਿਆਦਾ ਇੱਕ ਸਾਈਡ ਵੱਲ, ਕਿਉਂਕਿ ਆਪਾਂ ਨੇ ਇਹਦੇ ਫੋਲਡਿੰਗ ਕਰਕੇ ਪਾਈਪਿੰਗ ਵੀ ਦੇਣੀ ਆ। ਤਾਂ ਤੁਸੀਂ ਲਗਭਗ 2 ਦੇ ਕਰੀਬ ਪੱਟੀ ਨੂੰ ਕੱਟ ਲੈਣਾ। ਤਾਂ ਹੁਣ ਮੈਂ ਇਹਨੂੰ ਇਸ ਤਰ੍ਹਾਂ ਖਿੱਚ ਕੇ ਪਾੜ ਲੂੰਗੀ, ਕਿਉਂਕਿ ਕਰੇਬ ਆਮ ਫਟ ਜਾਂਦੀ ਹੈ ਇਸ ਤਰੀਕੇ ਨਾਲ। ਦੇਖੋ, ਫਿਰ ਆਪਾਂ ਇਹਦੇ ਵਿੱਚ ਰੇਬ ਜੋੜ ਲਾਉਣੇ ਆਗੇ। ਤੁਸੀਂ ਸਾਰੀਆਂ ਪੱਟੀਆਂ ਇਸੇ ਤਰੀਕੇ ਦੇ ਨਾਲ ਕਟਿੰਗ ਕਰ ਲੈਣੀਆਂ ਨੇ। ਹਾਂਜੀ, ਇਹ ਦੇਖੋ, ਆਪਾਂ ਨੇ ਲੰਬੀਆਂ ਪੱਟੀਆਂ ਦੀ ਕਟਿੰਗ ਕਰ ਲਈ। ਹੁਣ ਆਪਾਂ ਇਹਨਾਂ ਤੇ ਰੇਬ ਜੋੜ ਲਗਾਵਾਂਗੇ। ਰੇਬ ਜੋੜ ਲਗਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਪੱਟੀ ਕਿਸ ਤਰ੍ਹਾਂ ਤੁਸੀਂ ਇਹਦੇ ਪ੍ਰੈਸ ਨਾਲ ਜਮਾਉਣੀ ਆ ਤੇ ਕਿਸ ਤਰ੍ਹਾਂ ਇਹਦੇ ਵਿੱਚ ਪਾਈਪਨ ਵਾਲਾ ਧਾਗਾ ਪਾ ਕੇ ਤੁਸੀਂ ਦੁਪੱਟੇ ਦੇ ਨਾਲ ਰੈਡੀ ਕਰੋਗੇ। ਹੁਣ ਸਭ ਤੋਂ ਪਹਿਲਾਂ ਆਪਾਂ ਰੇਬ ਜੋੜ ਲਗਾਵਾਂਗੇ। ਦੇਖੋ, ਆਪਾਂ ਤੁਹਾਨੂੰ ਦੱਸਾਂਗੇ ਰੇਬ ਜੋੜ ਤੁਸੀਂ ਪਹਿਲਾਂ ਕਿਵੇਂ ਲਗਾਉਣਾਗਾ। ਜਿਵੇਂ ਇਹਦੇ ਕੱਪੜੇ ਦੇ ਵਿੱਚ ਤਾਂ ਪੁੱਠ ਸਿੱਧ ਹੈ ਨਹੀਂਗੀ। ਜਿਵੇਂ ਮੰਨ ਲਓ ਕੱਪੜੇ 'ਚ ਪੁੱਠ ਸਿੱਧ ਹੋਵੇ ਤੁਹਾਡੇ ਦੇ ਵਿੱਚ, ਤਾਂ ਤੁਸੀਂ ਇੱਕ ਸਾਈਡ ਉਹਦੀ ਉਲਟੀ ਰੱਖੋਗੇ, ਇੱਕ ਸਾਈਡ ਰੱਖੋਗੇ ਸਿੱਧੀ, ਜੋੜ ਨੂੰ ਰੇਬ ਕਰਨ ਵਾਸਤੇ। ਮੰਨ ਲਓ ਮੈਂ ਆਹ ਸਾਈਡ ਰੱਖੀ ਹੈ ਇਹਦੀ ਉਲਟੀ ਤੇ ਆਹ ਰੱਖਾਂਗੇ ਆਪਾਂ ਸਿੱਧੀ। ਤਾਂ ਤੁਸੀਂ ਇਸ ਤਰੀਕੇ ਨਾਲ ਦੋਨੋਂ ਸਾਈਡਾਂ ਜੋੜ ਲਓਗੇ। ਦੇਖੋ, ਫਿਰ ਇਹਨੂੰ ਇਸ ਤਰ੍ਹਾਂ ਰੇਬ ਕੱਟ ਲਗਾਓਗੇ, ਇਹਦਾ ਇੱਕ ਪੱਲਾ ਬਦਲੋਗੇ। ਦੇਖੋ, ਇਸ ਤਰੀਕੇ ਨਾਲ। ਤਾਂ ਇੱਕ ਦੀ ਖੁੰਝ ਟੇਢੀ ਇੱਧਰਲੀ ਸਾਈਡ ਹੋਣੀ ਚਾਹੀਦੀ, ਇੱਕ ਦੀ ਦੂਸਰੀ ਸਾਈਡ। ਇਸ ਤਰ੍ਹਾਂ ਤੁਸੀਂ ਨੇ ਰੇਬ ਜੋੜ ਲਗਾਉਣਾ ਹੋਊਗਾ। ਇਹਦੇ ਨਾਲ ਦੇਖੋ, ਨਾਲ ਤਾਂ ਫਿਨਿਸ਼ਿੰਗ ਆਉਂਦੀ ਹੈ, ਨਾਲੇ ਆਪਣੀ ਸਿਉਣ ਜਿਵੇਂ ਕਹਿੰਦੇ ਖੜੀ ਰਹਿੰਦੀ ਆ, ਉਸ ਤਰੀਕੇ ਨਾਲ ਸਿਉਣ ਖੜੀ ਨਹੀਂ ਰਹਿੰਦੀ, ਬਿਲਕੁਲ ਨਾਰਮਲ ਬੈਠ ਜੂਗੀ। ਦੇਖੋ, ਸਿੱਧਾ ਜੋੜ ਇਸ ਤਰ੍ਹਾਂ ਉੱਚਾ ਉੱਚਾ ਬੈਠਦਾ ਰਹਿੰਦਾ। ਹੁਣ ਆਪਾਂ ਇਹ ਤੇ ਪ੍ਰੈਸ ਮਾਰ ਕੇ ਪੱਟੀ ਨੂੰ ਚਿਪਕੇਵਾਂਗੇ। ਉਹ ਦੇਖੋ ਤੁਸੀਂ ਕਿਸ ਤਰੀਕੇ ਨਾਲ ਚਿਪਕੇਣੀ ਆ। ਪੱਟੀ ਦੇ ਉੱਪਰ ਆਪਾਂ ਨੇ ਜਿਹੜੀ ਪੱਟੀ ਦੇ ਜੋੜ ਲਗਾਇਆ, ਉਹਦੇ ਤੇ ਆਪਾਂ ਪੇਪਰ ਪੇਸਟਿੰਗ ਨੂੰ ਇਸ ਤਰ੍ਹਾਂ ਜਮਾ ਲੈਣਾਗਾ। ਇੱਕ ਸਾਈਡ ਤੇ ਇਹਦੀ ਦੇਖੋ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਆਹ ਸਾਈਡ ਤੇ, ਦੂਸਰੀ ਸਾਈਡ ਤੇ ਆਪਾਂ ਧਾਗੇ ਵਾਲੀ ਜਿਹੜੀ ਡੋਰੀ ਹੁੰਦੀ ਆ, ਉਹ ਪਾ ਕੇ ਇੱਕ ਸਾਈਡ ਤੋਂ ਪਾਈਪਨ ਦੇਵਾਂਗੇ। ਉਹ ਤੁਹਾਨੂੰ ਆਪਾਂ ਨਾਲ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਸਾਰੀ ਦੀ ਸਾਰੀ ਪੱਟੀ ਨੂੰ ਪ੍ਰੈਸ ਦੇ ਨਾਲ ਜਮਾ ਲਾਂਗੇ। ਹਾਂਜੀ, ਦੇਖੋ ਆਪਾਂ ਨੇ ਇੱਕ ਸਾਈਡ ਤੇ ਸੀਨ ਮਾਰ ਲਈ ਇਸ ਤਰੀਕੇ ਦੇ ਨਾਲ ਫਿਨਿਸ਼ਿੰਗ ਦੇਣ ਵਾਸਤੇ। ਦੂਸਰੀ ਸਾਈਡ ਤੇ ਆਪਾਂ ਡੋਰੀ ਪਾਉਣੀ ਆ। ਦੇਖੋ, ਸਿੰਗਲ ਪੈਰ ਚੜਾਵਾਂਗੇ ਆਪਾਂ ਮਸ਼ੀਨ ਦੇ ਉੱਪਰ ਤੇ ਇਸ ਤਰ੍ਹਾਂ ਨਾਲ ਤਾਂ ਡੋਰੀ ਪਾਵਾਂਗੇ ਨਾਲ ਨਾਲ, ਨਾਲੇ ਆਪਾਂ ਇਹਨੂੰ ਫੋਲਡਿੰਗ ਕਰਦੇ ਜਾਵਾਂਗੇ। ਫਿਰ ਇਹਨੂੰ ਆਪਾਂ ਦੁਪੱਟੇ ਦੇ ਉੱਪਰ ਲਗਾ ਲਾਂਗੇ ਪੱਟੀ ਨੂੰ ਰੈਡੀ ਕਰਕੇ। ਆਹ ਹੁੰਦਾ ਡੋਰੀ ਜਿਹਨੂੰ ਕਹਿ ਦਿੰਦੇ ਆ, ਉਹ ਚੀਜ਼ ਲੈਤੀ ਆਪਾਂ ਨੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ। ਦੇਖੋ, ਇਸ ਤਰੀਕੇ ਨਾਲ ਵਿੱਚ ਸੈਂਟਰ ਦੇ ਵਿੱਚ ਰੱਖਾਂਗੇ ਤੇ ਨਾਲ ਨਾਲ ਸਿੰਗਲ ਪੈਰ ਦੇ ਨਾਲ ਚੱਲੂਗੀ। ਦੇਖੋ ਇਹ ਆਹ ਚੀਜ਼ ਹੈ ਜਿਹੜੀ ਆਪਣੇ ਡੋਰੀ ਵਾਲਾ ਧਾਗਾ ਰੱਖਣਾ, ਉਹ ਬਿਲਕੁਲ ਜਿਹੜੀ ਪੱਟੀ ਲਗਾਈ ਆ ਉਹਦੇ ਨਾਲ ਰੱਖੋਗੇ ਤੁਸੀਂ ਇਸ ਤਰੀਕੇ ਨਾਲ, ਫਿਰ ਉਹਦਾ ਮਾਰਜਨ ਦਿਓਗੇ ਦੇਖੋ ਇਸ ਤਰ੍ਹਾਂ, ਤੇ ਸਿੰਗਲ ਪੈਰ ਤੁਹਾਡਾ ਉਹ ਨਾਲ ਨਾਲ ਚੱਲੂਗਾ। ਦੇਖੋ ਇਸ ਤਰੀਕੇ ਨਾਲ ਆਪਣੀ ਇਸ ਤਰ੍ਹਾਂ ਡੋਰੀ ਨਿਕਲਦੀ ਜਾਊਗੀ, ਜਦੋਂ ਦੁਪੱਟੇ ਦੇ ਉੱਪਰ ਆਈ ਬਲੂ ਕਲਰ ਦੇ ਵਿੱਚ ਦਿਸੂਗੀ ਆਪਣੀ, ਬਹੁਤ ਹੀ ਸੋਹਣੀ ਲੱਗੂਗੀ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਜਿਹੜੀ ਡੋਰੀ ਹੋਊਗੀ, ਧਾਗਾ ਨਾ ਹੀ ਤਾਂ ਜ਼ਿਆਦਾ ਤੁਸੀਂ ਨੇ ਲੂਜ਼ ਛੱਡਣਾ ਤੇ ਨਾ ਹੀ ਜ਼ਿਆਦਾ ਖਿੱਚ ਕੇ ਲਗਾਉਣਾ, ਉਹ ਤੁਸੀਂ ਧਿਆਨ ਰੱਖਣਾਗਾ ਲਗਾਉਣ ਵੇਲੇ ਧਾਗੇ ਦਾ। ਆ ਦੇਖੋ ਇਸ ਤਰੀਕੇ ਨਾਲ ਤੁਸੀਂ ਸਾਰੀ ਦੀ ਸਾਰੀ ਪੱਟੀ ਨੂੰ ਰੈਡੀ ਕਰ ਲੈਣਾਗਾ। ਰੈਡੀ ਪੱਟੀ ਕਰਕੇ ਫਿਰ ਆਪਾਂ ਤੁਹਾਨੂੰ ਦੁਪੱਟੇ ਤੇ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਰੱਖਣੀ ਹੈਗੀ। ਆਪਾਂ ਨੇ ਆਹ ਪੱਟੀ ਨੂੰ ਰੈਡੀ ਕਰ ਲਿਆ ਬਿਲਕੁਲ। ਇੱਕ ਪਾਸੇ ਤਾਂ ਆਪਾਂ ਨੇ ਡੋਰੀ ਪਾ ਕੇ ਲਗਾ ਲਿਆ, ਇੱਕ ਪਾਸੇ ਅੱਧੀ ਫੋਲਡਿੰਗ ਕਰਕੇ ਤੇ ਸਿਲਾਈ ਲਗਾ ਲਈ। ਪੂਰੀ ਦੀ ਪੂਰੀ ਪੱਟੀ ਇਹ ਆਪਣੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਦੁਪੱਟੇ ਤੇ ਲਾਉਣੀ ਆ, ਦੇਖੋ ਤੁਸੀਂ ਕਿਸ ਤਰੀਕੇ ਨਾਲ ਲਗਾਓਗੇ ਪੱਟੀ ਨੂੰ। ਡੋਰੀ ਵਾਲੀ ਸਾਈਡ ਆਪਾਂ ਰੱਖਾਂਗੇ ਇਸ ਤਰ੍ਹਾਂ, ਆਪਣੇ ਪੈਰ ਚੜਾਇਆ ਹੋਇਆ, ਅੰਦਰਲੀ ਸਾਈਡ ਵਾਲਾ ਆਪਣੇ ਕੋਲੇ ਪੈਰ ਚੜਿਆ ਹੋਇਆ ਹੈਗਾ। ਤੇ ਲਾਉਣੀ ਦੇਖੋ ਕਿਸ ਤਰੀਕੇ ਨਾਲ ਆ ਇਹ। ਆਪਾਂ ਸਭ ਤੋਂ ਪਹਿਲਾਂ ਕੰਨੀ ਵਾਲੀ ਸਾਈਡ ਤੋਂ ਸ਼ੁਰੂ ਕਰਾਂਗੇ। ਦੇਖੋ ਇਸ ਤਰੀਕੇ ਨਾਲ ਕੰਨੀ ਵਾਲੀ ਸਾਈਡ ਤੋਂ ਪੱਲਿਆਂ ਨੂੰ ਆਪਾਂ ਬਾਅਦ ਵਿੱਚ ਲੈ ਕੇ ਜਾਵਾਂਗੇ। ਇਸ ਤਰੀਕੇ ਨਾਲ ਤੁਸੀਂ ਨੇ ਰੱਖਣੀ ਹੋਊਗੀ। ਨੀਚੇ ਵਾਲਾ ਮਾਰਜਨ ਦੇਣਾ ਜਿਹੜਾ ਸਿਰਫ ਉਹ ਹਾਫ ਇੰਚ ਦਾ ਦਿਓਗੇ, ਮੰਨ ਲਓ ਕੰਨੀ ਕੰਨੀ ਦਿਓਗੇ ਤੁਸੀਂ, ਜਿਹੜੀ ਕੰਨੀ ਆਪਾਂ ਨੇ ਉਹ ਵਿੱਚ ਕਵਰ ਕਰਨੀ ਹੈ। ਦੇਖੋ ਉਸੇ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਪਕੜਦੇ ਜਾਓਗੇ, ਨਾ ਹੀ ਤਾਂ ਤੁਸੀਂ ਨੇ ਜ਼ਿਆਦਾ ਦੁਪੱਟਾ ਖਿੱਚਣਾ ਤੇ ਨਾ ਹੀ ਪੱਟੀ ਖਿੱਚਣੀ ਹੈ, ਬਿਲਕੁਲ ਨਾਰਮਲ ਹੱਥ ਦੇ ਨਾਲ ਲਗਾਓਗੇ। ਜੇ ਦੋਨਾਂ ਵਿੱਚੋਂ ਤੁਸੀਂ ਨੇ ਇੱਕ ਚੀਜ਼ ਖਿੱਚ ਲਈ ਤਾਂ ਝੋਲ ਪੈਣ ਲੱਗ ਜੂਗਾ। ਦੇਖੋ ਤਾਂ ਤੁਸੀਂ ਨਾਰਮਲ ਹੀ ਦੁਪੱਟੇ ਨੂੰ ਰੱਖਣਾ ਤੇ ਨਾਰਮਲ ਪੱਟੀ ਨੂੰ ਰੱਖਣਾ। ਦੇਖੋ ਇਸ ਤਰ੍ਹਾਂ ਮੈਂ ਕੱਪੜੇ 'ਚ ਢਿੱਲਾ, ਦੇਖੋ ਮੈਂ ਹਲਕਾ ਜਿਹਾ ਇਸ ਤਰ੍ਹਾਂ ਸਾਫ਼ ਕਰਕੇ ਰੱਖ ਲਿਆ, ਇਸੇ ਤਰ੍ਹਾਂ ਹੀ ਪੱਟੀ ਨੂੰ ਪਕੜਿਆ ਤੇ ਪਿੱਛੋਂ ਵੀ ਆਪਾਂ ਨੇ ਪਕੜਦੇ ਜਾਣਾਗਾ। ਇਹ ਆ ਦੇਖੋ, ਇਹ ਵਾਈਟ ਤੇ ਤੁਹਾਨੂੰ ਨਜ਼ਰ ਘੱਟ ਆਊਗਾ, ਆਪਾਂ ਬਲੂ ਵਿੱਚ ਜਾ ਕੇ ਦਿਖਾਵਾਂਗੇ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਆ ਰਹੀ ਹੈ। ਦੇਖੋ ਤੇ ਆਪਣੀ ਗੋਠ ਨਿਕਲ ਰਹੀ ਹੈਗੀ। ਬਹੁਤ ਹੀ ਸਫਾਈ ਆਉਂਦੀ ਹੈ ਦੇਖੋ ਇਸ ਤਰੀਕੇ ਨਾਲ। ਇਹ ਆ ਦੇਖੋ ਚੀਜ਼ ਇਸ ਤਰ੍ਹਾਂ ਤੁਹਾਡੇ ਪਾਈਪ ਨਿਕਲੂਗੀ ਦੁਪੱਟੇ ਦੇ ਵਿੱਚ ਤੇ ਇਧਰੋਂ ਆਪਣੀ ਚੌੜੀ ਪੱਟੀ ਆ ਜੂਗੀ, ਨਾਲ ਤਾਂ ਤੁਹਾਡਾ ਦੁਪੱਟਾ ਫਿਸਲੂਗਾ ਨਹੀਂ ਤੇ ਖੜਮਾ ਬਣੂਗਾ ਤੇ ਨਾਲੇ ਫੈਂਸੀ ਦੁਪੱਟਾ। ਦੇਖੋ ਇਸ ਤਰੀਕੇ ਨਾਲ ਆਪਾਂ ਫੋਰ ਸਾਈਡਡ ਲਾਉਣੀ ਹੈਗੀ, ਜਿੱਥੇ ਕਾਰਨਰ ਆਊਗਾ ਤੁਹਾਨੂੰ ਕਾਰਨਰ ਤੇ ਵੀ ਦਿਖਾਵਾਂਗੇ ਕਿਸ ਤਰ੍ਹਾਂ ਤੁਸੀਂ ਉਹਦਾ ਕਾਰਨਰ ਬਣਾਉਣਾ। ਹੁਣ ਆਪਾਂ ਐਂਡ ਤੱਕ ਲੈ ਕੇ ਜਾਂਦੇ ਹਾਂ ਪਹਿਲਾਂ ਪੱਟੀ ਨੂੰ। ਹਾਂਜੀ ਦੇਖੋ ਆਪਾਂ ਜਮਾ ਹੁਣ ਕਾਰਨਰ ਤੇ ਪਹੁੰਚ ਗਏ। ਹੁਣ ਤੁਸੀਂ ਕਿਸ ਤਰ੍ਹਾਂ ਪੱਟੀ ਨੂੰ ਘੁਮਾਉਣਾਗਾ, ਇਸ ਤਰ੍ਹਾਂ ਦੇਖੋ ਘੁਮਾਓਗੇ ਇਹਨੂੰ ਪੱਟੀ ਨੂੰ। ਪੱਟੀ ਤੇ ਇੱਥੇ ਕੋਈ ਬਲ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਬਸ ਇਹਨੂੰ ਆਪਾਂ ਇਸ ਤਰੀਕੇ ਨਾਲ ਲੈ ਕੇ ਜਾਵਾਂਗੇ। ਨਾ ਹੀ ਤਾਂ ਤੁਸੀਂ ਨੇ ਗੋਲ ਰੱਖਣਾ, ਬਿਲਕੁਲ ਆਪਾਂ ਚੌਰਸ ਹੀ ਮੋੜਾਂਗੇ ਫੋਲਡਿੰਗ ਤੋਂ, ਕਿਉਂਕਿ ਆਪਾਂ ਨੇ ਕੋਨਾ ਬਣਾਉਣਾ ਇਹਦਾ, ਉਲਟੀ ਸਾਈਡ ਤੇ ਆਪਣੇ ਚੌਰਸ ਖੂੰਜਾ ਬਣ ਜਾਊਗਾ।
ਆ ਦੇਖੋ, ਇੱਥੋਂ ਆਹ ਚੀਜ਼ ਆਪਣੀ ਇਸ ਤਰੀਕੇ ਨਾਲ ਹੀ ਫੋਲਡਿੰਗ ਹੋਊਗੀ ਤੇ ਆਪਣੀ ਆਹ ਚੀਜ਼ ਦਾ ਇੱਥੋਂ ਕੋਨਾ ਬਣਨਾ ਚਾਹੀਦਾ। ਤੇ ਆਹ ਬਲ ਦੱਸਾਂਗੇ ਤੁਸੀਂ ਨੇ ਕਿਸ ਤਰੀਕੇ ਨਾਲ ਇਹਨੂੰ ਬਣਾਉਣਾ ਜਿਹਦੇ ਨਾਲ ਤੁਹਾਡੇ ਇਸ ਤਰ੍ਹਾਂ ਬਿਲਕੁਲ ਕੋਨਾ ਬਣ ਜੇ। ਇਕੱਠਾ ਨਹੀਂ ਕਰਨਾ, ਕੁਝ ਨਹੀਂ ਕਰਨਾ, ਤੇ ਇਸ ਤਰ੍ਹਾਂ ਤੁਹਾਡੀ ਤਿਕੋਣ ਜੀ ਬਣ ਜੂਗੀ ਆਹ ਚੀਜ਼ ਦੀ। ਆਹ ਦੇਖੋ, ਇਸ ਤਰੀਕੇ ਨਾਲ, ਤੇ ਇਧਰੋਂ ਵੀ ਚੰਗੀ ਤਰ੍ਹਾਂ ਫਿਨਿਸ਼ਿੰਗ ਆਊਗੀ ਤੇ ਉਲਟੀ ਸਾਈਡ ਤੋਂ ਵੀ ਆਊਗੀ। ਹੁਣ ਆ ਗਏ ਲੜ। ਲੜਾਂ ਤੇ ਤੁਸੀਂ ਨੇ ਖਾਸ ਧਿਆਨ ਰੱਖਣਾ, ਕਿਉਂਕਿ ਕੰਨੀ ਵਾਲੀ ਚੀਜ਼ ਤਾਂ ਆਪਣੀ ਲਫਦੀ ਨਹੀਂ ਹੁੰਦੀ, ਜਿਹੜੇ ਪੱਲੇ ਹੁੰਦੇ ਨੇ ਉਹ ਕਈ ਵਾਰੀ ਲਫ ਜਾਂਦੇ ਆ। ਬਿਲਕੁਲ ਨਾਰਮਲ ਹੱਥ ਨਾਲ ਇੱਕ ਵਾਰ ਤੁਸੀਂ ਦੁਪੱਟੇ ਤੇ ਪ੍ਰੈਸ ਜ਼ਰੂਰ ਕਰ ਲੈਣੀ ਹੈਗੀ। ਨਾਰਮਲ ਹੱਥ ਦੇ ਨਾਲ ਲੈ ਕੇ ਜਾਓਗੇ ਤੇ ਪੱਟੀ ਨੂੰ ਹਮੇਸ਼ਾ ਪਕੜ ਕੇ ਰੱਖੋਗੇ, ਕਿਉਂਕਿ ਤੁਹਾਡਾ ਵਿੱਚ ਵਾਲਾ ਕੱਪੜਾ ਇਹ ਰਸਨਾ ਵੀ ਨਹੀਂ ਚਾਹੀਦਾ ਤੇ ਲਫਣਾ ਵੀ ਨਹੀਂ ਚਾਹੀਦਾ। ਬਿਲਕੁਲ ਨਾਰਮਲ ਹੱਥ ਨਾਲ ਇਸ ਤਰੀਕੇ ਨਾਲ ਲਗਾਉਂਦੇ ਜਾਣਾਗਾ। ਦੇਖੋ, ਇੱਕ ਸਿਲਾਈ ਦੇ ਵਿੱਚ ਪਹਿਲਾਂ ਪੱਟੀ ਲਗਾ ਲਈ। ਹੁਣ ਆਪਾਂ ਬਾਹਰਲੀ ਸਾਈਡ ਮੰਨ ਲਓ ਸਿੱਧੇ ਪਾਸੇ ਸਿਲਾਈ ਲਗਾਉਣੀ ਹੈ। ਜਿੰਨੀ ਚੌੜੀ ਆਪਣੀ ਪੱਟੀ ਹੈ, ਬਿਲਕੁਲ ਸਿਰੇ ਤੇ ਇਸ ਤਰ੍ਹਾਂ ਬਖਾ ਲਗਾਵਾਂਗੇ। ਜਦੋਂ ਤੁਸੀਂ ਲਾਸਟ ਵਾਲਾ ਬਖਾ ਲਗਾਉਣਾ, ਇਹ ਪੂਰਾ ਧਿਆਨ ਰੱਖਣਾ, ਕਿਉਂਕਿ ਜੇ ਤੁਸੀਂ ਇਸ ਤਰ੍ਹਾਂ ਨੀਚੇ ਨੀਚੇ ਵੱਲ ਖਿੱਸੀ ਕਰੀ ਗਏ ਕੱਪੜੇ ਨੂੰ ਮੰਨ ਲਓ, ਤਾਂ ਤੁਹਾਡਾ ਪਿੱਛੇ ਜਾ ਕੇ ਬਲ ਪੈ ਜਾਊਗਾ। ਤਾਂ ਤੁਸੀਂ ਨੇ ਇਸ ਤਰ੍ਹਾਂ ਬਿਲਕੁਲ ਸਿੱਧਾ ਰੱਖ ਕੇ ਕੱਪੜੇ ਨੂੰ ਫੜਨਾਗਾ ਤੇ ਹਲਕਾ ਹਲਕਾ ਉੱਪਰ ਵੱਲ ਨੂੰ ਹੱਥ ਲੈ ਕੇ ਜਾਣਾਗਾ। ਜਿਹੜੇ ਹੱਥ, ਇੱਕ ਹੱਥ ਤੁਸੀਂ ਆਹ ਬਾਹਰਲੀ ਸਾਈਡ ਆ ਗਈ, ਅੰਦਰਲੀ ਸਾਈਡ, ਇੱਕ ਬਾਹਰਲੀ ਸਾਈਡ, ਜਿੱਧਰਲੀ ਸਾਈਡ ਤੁਹਾਡਾ ਦੁਪੱਟਾ ਗਾ ਸਿਲਾਈ ਲਗਾ ਰਹੇ ਹੋ, ਉਹ ਸਾਈਡ ਨੂੰ ਹਲਕਾ ਹਲਕਾ ਉੱਪਰ ਲੈ ਕੇ ਜਾਣਾ, ਜ਼ਿਆਦਾ ਨਹੀਂ। ਇਸ ਤਰ੍ਹਾਂ ਦੇਖੋ, ਪਹਿਲਾਂ ਤੁਸੀਂ ਕੱਢ ਲਓਗੇ, ਫਿਰ ਤੁਸੀਂ ਇਸ ਤਰੀਕੇ ਨਾਲ ਹਲਕਾ ਹਲਕਾ ਉੱਪਰ ਉੱਪਰ ਕਰਦੇ ਲੈ ਕੇ ਜਾਣਾਗਾ। ਨਾ ਹੀ ਤਾਂ ਆਪਣਾ ਪੱਲਾ ਬਿਲਕੁਲ ਵੀ ਲਫਿਆ ਤੇ ਨਾ ਹੀ ਕੋਈ ਐਦਾਂ ਦਾ ਬਲ ਪਿਆਗਾ। ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ। ਦੇਖੋ, ਆਹ ਆਪਣੀ ਉਲਟੀ ਸਾਈਡ ਆ ਗਈ, ਆਹ ਆਪਣਾ ਸਿੱਧਾ ਪਾਸਾ ਯਾਨੀ ਕਿ ਬਾਹਰਲੀ ਸਾਈਡ ਆ ਗਈ। ਹਾਂਜੀ, ਹੁਣ ਦੇਖੋ ਆਪਾਂ ਨੇ ਕਾਰਨਰ ਬਣਾਉਣਾਗਾ। ਤੁਸੀਂ ਇਸ ਤਰੀਕੇ ਨਾਲ ਇੱਥੋਂ ਰੱਖੋਗੇ, ਕਿੱਥੇ ਤੁਸੀਂ ਨੇ ਗਲਾਈ ਦਿੱਤੀ ਹੈ, ਕਿੱਥੇ ਇਹਦਾ ਕਾਰਨਰ। ਦੇਖੋ, ਆਹ ਵਾਲੀ ਚੀਜ਼ ਤੇ ਆਪਣਾ ਕਾਰਨਰ ਬਣੂਗਾ। ਤੁਸੀਂ ਇੱਥੇ ਨਿਸ਼ਾਨ ਵਗੈਰਾ ਵੀ ਲਗਾ ਸਕਦੇ ਹੋ, ਅੰਦਾਜ਼ੇ ਨਾਲ ਤੁਹਾਨੂੰ ਪਤਾ ਵੀ ਚੱਲ ਜੂਗਾ। ਤਾਂ ਆਹ ਚੀਜ਼ ਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਬਲ ਪਊਗਾ ਉਹ ਅੰਦਰਲੀ ਸਾਈਡ ਵੱਲ ਕਰਕੇ ਲੈ ਕੇ ਜਾਣਾ। ਇਸ ਤਰ੍ਹਾਂ ਇਹਦੀ ਤਿਕੋਣ ਬਣੂਗੀ ਬਾਹਰਲੀ ਸਾਈਡ ਵੱਲ। ਤੁਸੀਂ ਪਹਿਲਾਂ ਵੀ ਟਾਂਕਾ ਲਗਾ ਸਕਦੇ ਹੋ ਤੇ ਨਾਲ ਦੀ ਨਾਲ ਵੀ ਲਗਾ ਸਕਦੇ ਹੋਗੇ। ਇਹ ਪੂਰਾ ਅੰਦਰ ਤੱਕ ਜਾਊਗਾ, ਇਧਰਲੀ ਸਿਲਾਈ ਦੇ ਨਾਲ ਜਾ ਕੇ ਮਿਲ ਜੂਗਾ, ਤਾਂ ਤੁਹਾਡਾ ਸਹੀ ਕਾਰਨਰ ਬਣ ਜੂਗਾ। ਇਸ ਤਰ੍ਹਾਂ ਮੈਂ ਤੁਹਾਨੂੰ ਆਪਾਂ ਬਾਹਰਲੀ ਸਾਈਡ ਵੱਲ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ ਤੁਹਾਡਾ ਕਾਰਨਰ ਬਣਿਆ ਇਹ। ਹਾਂਜੀ, ਆਹ ਦੇਖੋ, ਬਾਹਰਲੀ ਸਾਈਡ ਇਸ ਤਰੀਕੇ ਨਾਲ ਬਣੂਗੀ ਇਹਦੀ ਪੱਟੀ ਦੀ ਤੇ ਅੰਦਰਲੀ ਸਾਈਡ ਆਹ ਚੀਜ਼ ਆਊਗੀ। ਹੁਣ ਜਿੱਥੋਂ ਤੱਕ ਇਹ ਵਾਈਟ ਆ ਤਾਂ ਆਪਾਂ ਵਾਈਟ ਧਾਗਾ ਚੜਾਵਾਂਗੇ, ਦੂਸਰੀ ਸਾਈਡ ਆਪਾਂ ਬਲੂ ਕਰਾਂਗੇ। ਪਹਿਲਾਂ ਫੋਰ ਸਾਈਡਡ ਤੋਂ ਆਪਾਂ ਇਸ ਤਰੀਕੇ ਨਾਲ, ਕਿਉਂਕਿ ਵਾਈਟ ਧਾਗਾ ਆਪਾਂ ਨੂੰ ਬਾਰ-ਬਾਰ ਨਹੀਂ ਬਦਲਣਾ ਪਊਗਾ, ਤਾਂ ਆਪਾਂ ਇੰਨੀ ਚੀਜ਼ ਨੂੰ ਫੋਰ ਸਾਈਡਡ ਤੋਂ ਕੰਪਲੀਟ ਕਰ ਲਾਂਗੇ।
ਆ ਦੇਖੋ ਜੀ, ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੋਂ ਵੀ ਉਨੀ ਲਗਾਉਣੀ ਹੈ ਜਿੰਨੀ ਪੱਟੀ ਚੌੜਾਈ ਦੇ ਵਿੱਚ ਆ, ਕਿਉਂਕਿ ਇਸ ਤਰ੍ਹਾਂ ਨਾ ਹੋਵੇ ਵੀ ਆਪਾਂ ਸਪੇਸ ਇਹਦੀ ਛੱਡਦੇ ਜਾਈਏ, ਜਮਾ ਸਿਰੇ ਤੇ ਲਗਾਉਣਾਗਾ, ਸਿਲਾਈ ਲਗਾਉਣੀ ਹੈ ਜਿਹੜੀ ਆਪਾਂ ਨੇ। ਦੇਖੋ ਜੀ, ਆਪਾਂ ਬਿਲਕੁਲ ਸਿਰੇ ਤੇ ਸਿਲਾਈ ਲਗਾ ਰਹੇ ਹਾਂ ਇਸ ਤਰੀਕੇ ਨਾਲ। ਐਦਾਂ ਹੀ ਤੁਸੀਂ ਨੇ ਸਿਲਾਈ ਲਗਾਉਣੀ ਹੋਊਗੀ ਜਦੋਂ ਵੀ ਤੁਸੀਂ ਕੋਈ ਐਦਾਂ ਦੀ ਪੱਟੀ ਵਗੈਰਾ ਲਗਾਓਗੇ ਦੁਪੱਟੇ ਤੇ। ਤਾਂ ਆਪਾਂ ਫੋਰ ਸਾਈਡਡ ਦੇਖੋ ਵਾਈਟ ਧਾਗਾ ਚੜਿਆ ਹੋਇਆ, ਤਾਂ ਆਪਾਂ ਪਹਿਲਾਂ ਟਾਂਕਾ ਲਗਾ ਲਾਂਗੇ, ਬਲੂ ਵਾਲਾ ਆਪਾਂ ਬਾਅਦ ਵਿੱਚ। ਇਸੇ ਤਰ੍ਹਾਂ ਹੀ ਦੇਖੋ ਆਹ ਵਾਲਾ ਕਾਰਨਰ ਆਪਾਂ ਬਿਲਕੁਲ ਆਹ ਚੀਜ਼ ਕੋਨਾ ਆ ਗਿਆ, ਇਹਨੂੰ ਇਸ ਤਰ੍ਹਾਂ ਪਲਟਾਉਂਗੇ, ਆਹ ਚੀਜ਼ ਨੂੰ ਇਸ ਤਰ੍ਹਾਂ ਪਕੜ ਕੇ ਆਹ ਮਾਰਜਨ ਹੈ ਇਹਦਾ ਜਿਹੜਾ ਇਹਦੇ ਅੰਦਰਲੀ ਸਾਈਡ ਦੂਸਰੇ ਕੋਨੇ ਦੇ ਨਾਲ ਚਿਪ ਜੂਗਾ ਜਾ ਕੇ, ਫਿਰ ਤੁਹਾਡਾ ਸਹੀ ਬਿਲਕੁਲ ਕਾਰਨਰ ਬਣੂਗਾ। ਆ ਦੇਖੋ, ਆਹ ਚੀਜ਼ ਆ ਜੂਗੀ। ਇਹ ਸੀ ਆਪਣੀ ਪੱਟੀ ਫੋਰ ਸਾਈਡਡ ਆਪਾਂ ਨੇ ਰੈਡੀ ਕਰਕੇ ਪੱਟੀ ਲਗਾਈ ਹੈਗੀ। ਦੇਖੋ ਕਿੰਨੇ ਸੋਹਣੀ ਦੁਪੱਟੇ ਦੀ ਲੁੱਕ ਆਈ ਆ ਪੂਰੀ, ਨਾਲ ਤਾਂ ਦੁਪੱਟਾ ਆਪਣਾ ਹੈਵੀ ਹੋ ਗਿਆ। ਦੇਖੋ ਪੂਰਾ ਫੋਰ ਸਾਈਡਡ ਦਿਖਾਵਾਂਗੇ ਆਪਾਂ ਤੁਹਾਨੂੰ। ਦੇਖੋ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਈ ਆ ਆਪਣੀ ਕੋਨੇ। ਹਾਂਜੀ, ਆਹ ਦੇਖੋ ਕਾਰਨਰ ਹੈ ਤੇ ਐਦਾਂ ਦਾ ਕਾਰਨਰ ਬਣੂਗਾ ਤੁਹਾਡਾ, ਇਸ ਤਰ੍ਹਾਂ ਬਾਹਰਲੀ ਸਾਈਡ ਨਜ਼ਰ ਆਊਗੀ। ਪੂਰੀ ਦੀ ਪੂਰੀ ਪੱਟੀ ਲਗਾ ਕੇ ਆਪਾਂ ਨੇ ਦੇਖੋ ਰੈਡੀ ਕੀਤਾ, ਬਹੁਤ ਹੀ ਸੋਹਣਾ ਤੇ ਪਿਆਰਾ ਦੁਪੱਟਾ ਲੱਗ ਰਿਹਾ। ਦੇਖੋ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਦੁਪੱਟੇ ਦੇ ਉੱਪਰ, ਪੂਰੀ ਫੋਰ ਸਾਈਡਰ ਲਗਾਈ ਹੈ। ਦੇਖੋ ਇਸ ਤਰੀਕੇ ਨਾਲ ਆਪਾਂ ਨੇ, ਤੁਸੀਂ ਆਪਣੇ ਘਰ ਵਿੱਚ ਬੈਠ ਕੇ ਇਦਾਂ ਦੀ ਪੱਟੀ ਲਗਾ ਕੇ ਦੁਪੱਟੇ ਨੂੰ ਬਹੁਤ ਸੋਹਣਾ ਰੈਡੀ ਕਰ ਸਕਦੇ ਹੋਗੇ। ਤੇ ਇਦਾਂ ਦੇ ਦੁਪੱਟੇ ਰੈਡੀ ਕਰਨ ਵਾਸਤੇ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਪੂਰੀ ਗਹਿਰਾਈ ਦੇ ਵਿੱਚ ਦੱਸਿਆ ਹੋਇਆ ਤੁਹਾਨੂੰ ਵੀ ਕਿਸ ਤਰ੍ਹਾਂ ਤੁਸੀਂ ਨੇ ਪੱਟੀ ਨੂੰ ਕਟਿੰਗ ਕਰਨੀ ਹੈ, ਕਿਸ ਤਰ੍ਹਾਂ ਪੱਟੀ ਦੇ ਉੱਪਰ ਪੇਸਟਿੰਗ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਨੇ ਧਾਗਾ ਰੱਖ ਕੇ ਤੇ ਸਿਲਾਈ ਲਗਾਉਣੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਉਹਦੇ ਵਿੱਚ ਤੁਹਾਨੂੰ ਬਹੁਤ ਹੀ ਕੁਝ ਕੁਝ ਸਿੱਖਣ ਨੂੰ ਮਿਲੂਗਾ ਤੇ ਨਾਲੇ ਦੁਪੱਟੇ ਤੇ ਜਿਹੜੀ ਪੱਟੀ ਲਗਾਓਗੇ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਲੱਗੂਗੀ ਜੇ ਤੁਸੀਂ ਸਾਡੇ ਆਈਡੀਏ ਦੇ ਮੁਤਾਬਕ ਪੱਟੀ ਨੂੰ ਰੈਡੀ ਕਰਕੇ ਲਗਾਓਗੇ। ਇਹ ਸੀ ਆਪਣੇ ਦੁਪੱਟੇ ਦੀ ਵੀਡੀਓ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਕਮੈਂਟ ਰਾਹੀਂ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਦੁਪੱਟਾ।